ਮੁਕਤਸਰ ਵਿਖੇ ਪੰਜਾਬ ਬੰਦ ਨੂੰ ਮਿਲਿਆ ਭਰਪੂਰ ਸਮਰਥਨ, ਬਾਜ਼ਾਰ, ਬੱਸ ਅੱਡੇ, ਰੇਲ ਗੱਡੀਆਂ ਬੰਦ, ਕਿਸਾਨਾਂ ਨੇ ਦਿੱਤਾ ਧਰਨਾ। ਸ਼੍ਰੀ ਮੁਕਤਸਰ ਸਾਹਿਬ ਵਿਖੇ ਸੋਮਵਾਰ ਨੂੰ ਪੰਜਾਬ ਬੰਦ ਨੂੰ ਭਰਪੂਰ ਸਮਰਥਨ ਮਿਲਿਆ। ਦੁਪਹਿਰ ਕਰੀਬ ਬਾਰਾਂ ਵਜੇ ਦੀ ਗੱਲ ਕਰੀਏ ਤਾਂ ਜਿੱਥੇ ਬਾਜ਼ਾਰ ਪੂਰੀ ਤਰ੍ਹਾਂ ਬੰਦ ਰਹੇ, ਉੱਥੇ ਹੀ ਬੱਸ ਅੱਡੇ ਤੇ ਰੇਲਵੇ ਸਟੇਸ਼ਨ ਤੇ ਵੀ ਸੰਨਾਟਾ ਪਸਰਿਆ ਰਿਹਾ। ਉਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਗਰੁੱਪ ਵੱਲੋਂ ਕੋਟਕਪੂਰਾ ਚੌਂਕ ਬਾਈਪਾਸ ਤੇ ਧਰਨਾ ਦੇ ਕੇ ਜਾਮ ਲਗਾਇਆ ਗਿਆ। ਹਾਲਾਂਕਿ ਰੋਡਵੇਜ਼ ਦੇ ਨਾਲ ਹੀ ਪ੍ਰਾਈਵੇਟ ਬੱਸ ਯੂਨੀਅਨਾਂ ਵੱਲੋਂ ਵੀ ਪੰਜਾਬ ਬੰਦ ਦਾ ਸਮਰਥਨ ਕਰਦੇ ਹੋਏ ਸੋਮਵਾਰ ਨੂੰ ਹੜਤਾਲ ਕੀਤੇ ਜਾਣ ਦੀ ਘੋਸ਼ਣਾ ਕੀਤੀ ਗਈ ਸੀ, ਪਰ ਇਸ ਦੇ ਬਾਵਜੂਦ ਅੱਜ ਬੱਸ ਸਟੈਂਡ ਤੇ ਕੁਝ ਯਾਤਰੀ ਬੱਸਾਂ ਨਾ ਚੱਲਣ ਕਾਰਨ ਪਰੇਸ਼ਾਨ ਹੁੰਦੇ ਦਿਖਾਈ ਦਿੱਤੇ। ਇਸੇ ਤਰ੍ਹਾਂ ਜਾਣਕਾਰੀ ਦੀ ਅਣਹੋਂਦ ਦੇ ਚਲਦਿਆਂ ਰੇਲਵੇ ਸਟੇਸ਼ਨ ਤੇ ਵੀ ਕੁਝ ਯਾਤਰੀ ਰੇਲ ਗੱਡੀ ਦਾ ਇੰਤਜ਼ਾਰ ਕਰਦੇ ਹੋਏ ਦੇਖੇ ਗਏ। ਉਧਰ ਵਪਾਰ ਮੰਡਲ ਦੇ ਪ੍ਰਧਾਨ ਇੰਦਰਜੀਤ ਬਾਂਸਲ ਨੇ ਕਿਹਾ ਕਿ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬੰਦ ਦਾ ਸਮਰਥਨ ਕਰਦੇ ਨੇ, ਜਦਕਿ ਪੰਜਾਬ roadways Punbus P R T C contract worker union ਦੇ ਸੂਬਾ ਮੀਤ ਪ੍ਰਧਾਨ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਕਿਸਾਨਾਂ ਦੇ ਸਮਰਥਨ ਵਿੱਚ ਅੱਜ ਉਹਨਾਂ ਵੱਲੋਂ ਪੂਰਨ ਤੌਰ ਤੇ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ।
ਮੈਂ ਜੀ ਜਾਣਾ ਕੋਟਕਪੂਰੇ ਜੀ।
ਤਾਂ ਬੱਸਾਂ ਬੰਦ, ਹੁਣ ਕਿਵੇਂ ਜਾਓਗੇ?
ਵੇਖਦੇ ਹਾਂ ਜੀ ਹੁਣ ਕੀ ਬਣਦਾ ਜੀ।
ਅੱਛਾ, ਕੀ ਕੰਮ ਹੈ ਕੋਟਕਪੂਰੇ?
ਹਾਂਜੀ, ਮੈਂ ਜੋਬ ਕਰਦਾ ਜੀ ਫਰੀਦਕੋਟ।
ਅੱਛਾ ਜੀ, ਫਿਰ ਅੱਜ ਫਿਰ ਜੋਬ ਤੇ ਕਿਵੇਂ ਪਹੁੰਚੋਗੇ?
ਸਰ ਹੁਣ ਉਹ ਮੁਸ਼ਕਿਲ ਹੀ ਹੈ ਜੀ।
ਓਕੇ। ਹਾਂ ਸਰ, ਕੀ ਨਾਂ ਤੁਹਾਡਾ ਜੀ?
ਗੁਰਚਰਨ ਸਿੰਘ।
ਕਿੱਥੇ ਜਾਣਾ ਸਰ ਅਸੀਂ ਅੱਜ?
ਅਸੀਂ ਅਰਨੀ ਵਾਲੇ ਜਾਣਾ ਸੀ।
ਤਾਂ ਅੱਜ ਬੰਦ ਪਿਆ, ਹੁਣ ਕਿਵੇਂ ਕਰੋਗੇ ਜੀ?
ਅਸੀਂ ਡਿਊਟੀ ਜਾਣਾ ਸੀ, ਖੜ੍ਹੇ ਹਾਂ, ਵੇਟ ਕਰੀ ਜਾਂਦੇ, ਜੇ ਬੱਸ ਜਾਊਗੀ ਤਾਂ ਜਾ ਵੜਾਂਗੇ, ਨਹੀਂ ਤਾਂ ਖੜ੍ਹੇ ਹਾਂ, ਫਿਰ ਦੇਖਦੇ ਇੱਕ ਵਾਰੀ।
ਓਕੇ।
ਮੈਂ ਇੰਦਰਜੀਤ ਬਾਂਸਲ, ਪ੍ਰਧਾਨ ਵਪਾਰ ਮੰਡਲ ਮੁਕਤਸਰ। ਅਸੀਂ ਅਹ, ਮਤਲਬ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਕਿਸਾਨਾਂ ਦੇ ਨਾਲ ਆ, ਬੰਦ ਦਾ ਸਮਰਥਨ ਕਰਦੇ ਹਾਂ ਵੀ ਜਿਹੜਾ ਗੌਰਮੈਂਟ ਨੂੰ ਅਹ, ਮੰਗਾਂ ਮੰਨਣੀਆਂ ਚਾਹੀਦੀਆਂ ਇਹਨਾਂ ਦੀਆਂ, ਬਾਕੀ ਇਹਨਾਂ ਨੂੰ ਵੀ ਕੁਝ ਝੁਕਣਾ ਚਾਹੀਦਾ ਤਾਂ ਕਿ ਵਪਾਰ ਦਾ ਨੁਕਸਾਨ ਨਾ ਹੋਵੇ। ਵਪਾਰੀ ਵੀ ਦਿਨੋਂ ਦਿਨ ਕੁਚਲਿਆ ਜਾ ਰਿਹਾ ਹੈ। ਵਪਾਰੀਆਂ ਕੋਲੇ ਕੰਮ ਤਾਂ ਅੱਗੇ ਹੀ ਹੈ ਨਹੀਂ, ਜਦੋਂ ਸਾਨੂੰ ਬੰਦ ਕਰਨਾ ਪੈਂਦਾ ਸਾਨੂੰ ਬਹੁਤ ਤਕਲੀਫ ਹੁੰਦੀ ਹੈ। ਇਸ ਕਰਕੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਵੀ ਜਿਹੜਾ ਇਹ ਦੁਕਾਨਾਂ ਦਾ ਬੰਦ ਨਾ ਕਰਵਾਇਆ ਜਾਵੇ, ਇਹ ਦੁਕਾਨਾਂ ਨੂੰ ਬਾਹਰ ਰੱਖਿਆ ਕਰੋ ਜਦੋਂ ਵੀ ਬੰਦ ਕਰਨਾ ਹੋਵੇ, ਤੇ ਅਸੀਂ ਤੁਹਾਡੇ ਪੂਰੇ ਸਪੋਰਟਰ ਹਾਂ, ਤੁਹਾਡੇ ਨਾਲ ਖੜੇ ਹਾਂ। ਵੇਖੋ, ਮ- ਇਹਨਾਂ ਉੱਤੇ ਫਰਵਰੀ ਦੇ ਬੈਠੇ ਆ, ਫਰਵਰੀ ਤੇਈ ਦੇ ਕੋਈ ਹਾਲੇ ਤੱਕ, ਫਰਵਰੀ ਚੌਵੀ ਦੇ ਬੈਠੇ ਆ, ਹਾਲੇ ਤੱਕ ਕੋਈ ਫਰਕ ਨਹੀਂ ਪਿਆ। ਉਹਨਾਂ ਤੇ ਕੀ ਫਰਕ ਪੈਣਾ ਜੀ? ਕੋਈ ਸੈਂਟਰ ਗਵਰਨਮੈਂਟ ਦੇ ਮੈਨੂੰ ਤਾਂ ਲੱਗਦਾ ਨਹੀਂ ਕੋਈ, ਨਾ ਪੰਜਾਬ ਸਰਕਾਰ ਤੇ ਨਾ ਸੈਂਟਰ ਤੇ, ਕਿਸੇ ਤੇ ਕੋਈ ਫਰਕ ਨਹੀਂ ਪੈਂਦਾ। ਸਰਕਾਰਾਂ ਨੂੰ ਕੀ ਫਰਕ ਆ?
ਮੇਰਾ ਨਾਮ ਗੁਰਪ੍ਰੀਤ ਸਿੰਘ, ਮੈਂ Punjab roadways Punbus P R T C contract worker union ਸੂਬਾ ਮੀਤ ਪ੍ਰਧਾਨ ਹਾਂ। ਅੱਜ ਅਸੀਂ ਜਥੇਬੰਦੀ ਦੇ ਸੂਬਾਈ ਸਮੁੱਚੀ ਪੰਜਾਬ ਰੋਡਵੇਜ਼ ਪੀਆਰਟੀਸੀ ਬੱਸਾਂ ਦਾ ਚੱਕਾ ਜਾਮ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਪਿਛਲੇ ਚੌਂਤੀ ਪੈਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ, ਉਹਨਾਂ ਦੇ ਹੱਕਾਂ ਦੇ ਵਿੱਚ ਡਟਵੀਂ ਹਮਾਇਤ ਕਰਦੇ ਹੋਏ ਅੱਜ ਬੱਸਾਂ ਦਾ ਚੱਕਾ ਜਾਮ ਕਰਕੇ ਧਰਨਿਆਂ ਦੇ ਵਿੱਚ ਸ਼ਮੂਲੀਅਤ ਕੀਤੀ ਹੈ।
ਅ, ਬਹੁਤ ਵੱਡਾ ਜਿਹੜਾ ਪੰਜਾਬ ਦੇ ਵਿੱਚ ਸਮਰਥਨ ਮਿਲ ਰਿਹਾ ਅ, ਪੰਜਾਬ ਬੰਦ ਨੂੰ ਲੈ ਕੇ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਪੂਰੇ ਦੇਸ਼ ਦੇ ਲਈ, ਜਿਹੜੇ ਖੇਤੀ ਨੀਤੀ ਦੇ ਲਈ ਅੱਜ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ। ਜੇਕਰ ਸਰਕਾਰ ਕਿਸੇ ਵੀ ਕਿਸਮ ਦਾ ਚਾਹੇ ਬਲ ਪ੍ਰਯੋਗ ਹੋਵੇ ਜਾਂ ਕੋਈ ਘਟੀਆ ਹਰਕਤ ਹੋਵੇ, ਪੰਜਾਬ ਦੀ ਪੂਰੀ ਆਵਾਮ ਆ ਜਿਹੜੀ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਚੁੱਕੇ ਨੇ ਔਰ ਪੂਰੇ ਦੇਸ਼ ਦੇ ਜਿਹੜੇ ਕਿਸਾਨ ਨੇ, ਭਾਰਤ ਦੇ ਕਿਸਾਨ ਨੇ, ਉਹ ਸਾਰੇ ਇਸ ਗੱਲ ਨੂੰ ਮੰਨ ਚੁੱਕੇ ਨੇ ਕਿ ਪੂਰੇ ਦੇਸ਼ ਦਾ ਇੱਕ ਸਰਵਉੱਚ ਲੀਡਰ, ਉੱਘਾ ਲੀਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿਸਾਨੀ ਦੇ ਉੱਪਰ ਬੜੇ ਸੰਘਰਸ਼ ਲੜੇ ਔਰ ਅੱਜ ਐਮਐਸਪੀ ਦੇ ਉੱਪਰ ਉਹ ਬੈਠੇ ਨੇ ਔਰ ਮੋਰਚੇ ਨੂੰ ਫਤਿਹ ਕਰਕੇ ਉੱਠਣਗੇ। ਇਹ ਜਿਹੜੀ ਸਾਡੀ ਪੂਰੀ ਤੇ ਪੂਰੀ ਟੀਮ ਦੀ ਇਹ ਅਪੀਲ ਵੀ ਹੈ ਲੋਕਾਂ ਨੂੰ ਵੀ ਜਿਹੜੇ ਨਾਲ ਸਾਡੇ ਖੜ ਗਏ। ਤੇ ਔਰ ਉਸ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਸਮਰਥਨ ਦੇ ਵਿੱਚ ਲੋਕ ਆਏ ਨੇ, ਉਹ ਇੱਕ ਵੀ ਜਥੇਬੰਦੀ, ਇੱਕ ਵੀ ਕੋਈ ਅਜਿਹਾ ਦਾਇਰਾ ਨਹੀਂ ਰਹਿ ਗਿਆ ਜਿਹੜੇ ਨੇ ਪੰਜਾਬ ਦੇ ਵਿੱਚ ਪੰਜਾਬ ਬੰਦ ਦੇ ਸਮਰਥਨ ਨੂੰ ਸਹਿਯੋਗ ਨਾ ਦਿੱਤਾ ਹੋਵੇ।
ਕਿਹੜੀ ਕਿਹੜੀ ਸੇਵਾਵਾਂ ਜਿਹੜੀਆਂ ਤੁਸੀਂ ਅ, ਛੱਡੀ ਐਮਰਜੈਂਸੀ ਲਈ ਛੱਡੀਆਂ?
ਐਮਰਜੈਂਸੀ ਦੇ ਲਈ ਜੋ ਵੀ ਐਂਬੂਲੈਂਸ, ਡਾਕਟਰੀ ਸਹਾਇਤਾ ਜਿਹੜੀ ਲੋੜੀਂਦੇ, ਜਿਹੜੇ ਜੀਵਨ ਦੇ ਲਈ ਜ਼ਰੂਰੀ ਅੰਗ ਨੇ, ਉਹਨਾਂ ਨੂੰ ਛੱਡ ਕੇ ਹਰ ਇੱਕ ਸੇਵਾਵਾਂ ਨੇ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਬੰਦ ਨੇ ਔਰ ਬਹੁਤ ਹੀ ਵਧੀਆ ਤੇ ਵੱਡਾ ਹੁੰਗਾਰਾ ਪੰਜਾਬ ਬੰਦ ਨੂੰ ਮਿਲਿਆ ਹੋਇਆ।
ਓਕੇ।